ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਰਾਗ ਗੌੜੀ ਪੂਰਬੀ ਬਾਵਨ ਅੱਖਰੀ ਕਬੀਰ ਜੀਓ ਕੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਬਾਵਨ ਅੱਛਰ ਲੋਕ ਤ੍ਰੈ ਸਭ ਕਛ ਇਨਹੀ ਮਾਹਿ। ਇਹ ਅੱਖਰ ਖਿਰ ਜਾਹਿਗੇ ਓਏ ਅਖਰ ਇਨ ਮਹਿ ਨਾਹਿ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਇਹ ਅੱਖਰ, ਇੱਥੇ ਅੱਖਰ ਜਿਹੜਾ ਪਦ ਹੈ ਕੱਸ ਕੇ ਬੋਲਣਾ ਹੈ। ਇਹ ਅੱਖਰ ਖਿਰ ਜਾਹਿਗੇ, ਉਹ ਅਖਰ ਜੀ, ਯਾਨੀ ਉਹ ਜਿਹੜਾ ਅਖਰ ਹੈ ਖਰਨ ਤੋਂ ਰਹਿਤ ਪਰਮੇਸ਼ਰ ਵਾਹਿਗੁਰੂ ਹੈ। ਇਨ ਮਹਿ ਨਾਹਿ, ਉਹ ਅਖਰ ਇਨ ਮਹਿ ਨਾਹਿ। ਜਹਾ ਬੋਲ ਤਹ ਅੱਛਰ ਆਵਾ, ਅੱਛਰ ਪਦ ਵੀ ਕਸ ਕੇ ਹੀ ਉਚਾਰਨ ਕਰਨਾ। ਜਹ ਅਬੋਲ ਤਹ ਮਨ ਨ ਰਹਾਵਾ। ਬੋਲ ਅਬੋਲ ਮਦ ਹੈ ਸੋਈ, ਜਸ ਓਹ ਹੈ ਤਾਸ ਲਖੈ ਨ ਕੋਈ। ਅੱਲਹ ਲਹੋ ਤਉ ਕਿਆ ਕਹੋ, ਕਹੋ ਤਾ ਕੋ ਉਪਕਾਰ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਅੱਲਹ ਕਸ ਕੇ ਬੋਲਣਾ ਹੈ। ਅੱਲਹ ਲਹੋ ਤਉ ਕਿਆ ਕਹੋ, ਇੱਥੇ ਵਿਸਰਾਮ ਹੈ। ਕਹੋ ਤਾ ਕੋ ਉਪਕਾਰ, ਇਹ ਤੱਕੋ ਪਾਠ ਨਹੀਂ ਕਰ ਦੇਣਾ, ਵੱਖਰਾ ਪਾਠ ਹੈ। ਤਾ ਕੋ ਵੀ ਨਹੀਂ ਕਹਿ ਦੇਣਾ ਕੰਨਾ ਲਾ ਕੇ। ਕਹੋ ਤਾ ਕੋ ਉਪਕਾਰ, ਇਸ ਤਰ੍ਹਾਂ ਬੋਲਣਾ। ਬਟਕ ਬੀਜ ਮਹਿ ਰਵ ਰਹਿਓ, ਜਾ ਕੋ ਤੀਨ ਲੋਕ ਵਿਸਥਾਰ। ਅੱਲਹ ਲਹੰਤਾ ਭੇਦ ਛੈ, ਕਾਛ ਕਾਛ ਪਾਇਓ ਭੇਦ। ਉਲਟ ਭੇਦ ਮਨ ਬੇਦਿਓ, ਪਾਇਓ ਅਭੰਗ ਅਛੇਦ। ਤੁਰਕ ਤਰੀਕਤ ਜਾਨੀਐ, ਹਿੰਦੂ ਵੇਦ ਪੁਰਾਨ। ਤੁਰਕ ਇੱਥੇ ਵੀ ਯਮਕ ਹੈ। ਤੁਰਕ ਤਰੀਕਤ ਜਾਨੀਐ, ਹਿੰਦੂ ਵੇਦ ਪੁਰਾਨ। ਮਨ ਸਮਝਾਵਨ ਕਾਰਨੇ, ਕਛੂਅਕ ਪੜੀਐ ਗਿਆਨ।
ਓੰਕਾਰ ਆਦ ਮੈਂ ਜਾਣਾ।
ਹਾਂਜੀ, ਓੰਕਾਰ ਪਾਠ ਇੱਥੇ ਵਿਸਰਾਮ ਹੈ।
ਓੰਕਾਰ ਆਦ ਮੈਂ ਜਾਣਾ, ਲਿਖ ਆਰ ਮੇਟੈ ਤਾਹਿ ਨ ਮਾਨਾ। ਓੰਕਾਰ ਲਖੈ ਜੋ ਕੋਈ, ਸੋਈ ਲਖ ਮੇਟਣਾ ਨਾ ਹੋਈ।
ਕੱਕਾ ਕਿਰਨ ਕਮਲ ਮਹਿ ਪਾਵਾ।
ਕੱਕਾ ਇੱਥੇ ਵਿਸਰਾਮ ਲਾ ਦੋ। ਕੱਕਾ ਕਿਰਨ ਕਮਲ ਮਹਿ ਪਾਵਾ।
ਸਾਸ ਬਿਗਾਸ ਸੰਪਟ ਨਹੀਂ ਆਵਾ।
ਸਾਸ ਪੋਲਾ ਹੀ ਬੋਲਣਾ ਹੈ, ਸਾਸ ਵਿਗਾਸ ਸੰਪਟ ਨਹੀਂ ਆਵਾ।
ਅਰ ਜੇ ਤਹਾ ਕੁਸੁਮ ਰਸ ਪਾਵਾ। ਅਕਹ ਕਹਾ ਕਹਿ ਕਾ ਸਮਝਾਵਾ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ।
ਅਕਹ ਕਹਾ
ਅਕਹਿ ਬੋਲਣਾ ਹੈ, ਅਕਹਿ ਨਹੀਂ ਬੋਲਣਾ। ਐੜੇ ਅਤੇ ਕੱਕੇ ਦੇ ਵਿੱਚ ਡੈਸ਼ ਦੇ ਕੇ ਪੋਲਾ ਬੋਲਣਾ ਹੈ। ਅਕਹਿ ਕਹਾ, ਇੱਥੇ ਵਿਸਰਾਮ, ਕਹਿ ਇੱਥੇ ਯਮਕ, ਕਾ ਸਮਝਾਵਾ, ਕਹਿ ਕਾ ਇਕੱਠਾ ਨਹੀਂ ਕਹਿ ਦੇਣਾ।
ਅਕਹ ਕਹਾ ਕਹਿ ਕਾ ਸਮਝਾਵਾ।
ਨਹੀਂ, ਅਕਹਿ ਕਹਾ ਕਹਿ ਕਾ ਸਮਝਾਵਾ।
ਅਕਹ ਕਹਾ ਕਹਿ ਕਾ ਸਮਝਾਵਾ। ਖੱਖਾ ਇਹ ਖੋੜ ਮਨ ਆਵਾ। ਖੋੜੇ ਛਾੜ ਨਾ ਦਹਿ ਦਿਸ ਧਾਵਾ। ਖਸਮਹਿ ਜਾਨ ਖਿਮਾ ਕਰ ਰਹੈ ਤਉ ਹੋਏ ਨਿਖਇਓ।
ਨਿਖਾਇਓ ਨਹੀਂ, ਨਿਖਿਆਓ, ਨੰਨੇ ਦੇ ਵਿੱਚ ਡੈਸ਼ ਦੇ ਕੇ ਨਾ ਨਿਖਿਆਓ, ਪਾਠ ਇਕੱਠਾ ਹੀ ਹੈ, ਪੋਲਾ ਬੋਲਣਾ।
ਨਿਖਿਓ।
ਤਾਂ ਹੋਏ ਨਿਖਿਆਓ ਅਖੈ ਪਦ ਲਹੈ। ਅਖੈ ਪਦ ਜਿਹੜਾ ਪਾਠ ਹੈ ਸੰਬੰਧਕ ਹੈ।
ਤਉ ਹੋਏ ਨਿਖ ਨਿਖਿਓ।
ਨਿਖਿਆਓ ਨਿਖਿਆਓ।
ਨਿਖਿਓ ਤਉ ਹੋਏ ਨਿਖਿਓ ਅਖੈ ਪਦ ਲਹੈ। ਗੱਗਾ ਗੁਰ ਕੇ ਬਚਨ ਪਛਾਨਾ। ਦੂਜੀ ਬਾਤ ਨਾ ਧਰੀ ਕੰਨ।
ਕਾਨਾ ਥੋੜਾ ਜਿਹਾ ਕੱਸ ਕੇ ਬੋਲਣਾ, ਕਾਨਾ ਨਹੀਂ ਕਹਿ ਦੇਣਾ ਹੈ, ਕਾਨਾ ਕੰਨਾਂ ਦੇ ਵਿੱਚ।
ਰਹਿ ਬਿਹੰਗਮ ਕਤਹਿ ਨ ਜਾਈ। ਅਗਹ ਗਹਿ ਗਹਿ ਗਗਨ ਰਹਾਈ।
ਅਗਹਿ, ਇਹ ਵੀ ਅਗਹਿ ਨਹੀਂ ਬੋਲਣਾ, ਐੜੇ ਅਤੇ ਗੱਗੇ ਦੇ ਵਿੱਚ ਡੈਸ਼ ਦੇ ਕੇ ਪੋਲਾ ਉਚਾਰਨ ਕਰਨਾ। ਅਗਹਿ ਗਹਿ ਗਹਿ ਗਗਨ ਰਹਾਈ।
ਅਗਹ ਗਹਿ ਗਹਿ ਗਗਨ ਰਹਾਈ। ਘੱਗਾ ਘਾਟ ਘਾਟ ਨਿਮਸੈ ਸੋਈ।
ਇਹ ਘੱਗਾ, ਦੋਵੇਂ ਘੱਗੇ ਸ਼ੁੱਧ ਬੋਲਨੇ ਹਨ, ਇੱਕ ਗੱਗਾ ਨਹੀਂ ਵਿੱਚ ਬੋਲ ਜਾਣਾ। ਘੱਗਾ ਘਾਟ ਘਾਟ ਨਿਮਸੈ ਸੂਈ।
ਘੱਗਾ ਘਾਟ ਘਾਟ ਨਿਮਸੈ ਸੋਈ। ਘਾਟ ਫੂਟੇ ਘਾਟ ਕਬਹਿ ਨ ਹੋਈ।
ਇਹ ਘਾਟ ਫੂਟੇ ਘੱਟ ਕਬਹਿ ਨਾ ਹੋਈ। ਪਹਿਲਾ ਘਾਟ ਜਿਹੜਾ ਹੈ ਪੋਲਾ ਬੋਲਣਾ, ਦੂਜਾ ਘੱਟ ਜਿਹੜਾ ਹੈ ਉਹ ਕੱਸ ਕੇ ਉਚਾਰਨ ਕਰਨਾ।
ਘਾਟ ਫੂਟੇ ਘਾਟ ਕਬਹਿ ਨ ਹੋਈ। ਤਾ ਘਾਟ ਮਾਹਿ ਘਾਟ ਜੋ ਪਾਵਾ। ਸੋ ਘਾਟ ਛਾੜ ਆਵ ਘਾਟ ਕਤ ਧਾਵਾ।
ਗੰਗਾ ਨਿਗ੍ਰਹਿ ਸਨੇਹ ਕਰ, ਨਿਰਵਾਰੋ ਸੰਦੇਹ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ngੰਗਾ ਇੱਥੇ ਯਮਕ ਲਾ ਦੇਣੀ ਹੈ। ਨਿਗ੍ਰਹਿ ਸਨੇਹ ਕਰ, ਨਿਗ੍ਰਹਿ ਕਸ ਕੇ ਬੋਲਣਾ, ਕਰ ਤੇ ਵਿਸਰਾਮ ਲਾਉਣਾ ਹੈ। ਨਿਰਵਾਰੋ ਸੰਦੇਹ।
ਨਾਹੀ ਦੇਖ ਨ ਭਾਜੀਐ ਪਰਮ ਸਿਆਣਪ ਏਹ। ਚੱਚਾ ਰਚਿਤ ਚੱਚਾ ਰਚਿਤ ਚਿੱਤਰ ਹੈ ਭਾਰੀ।
ਹਾਂ, ਚੱਚਾ, ਚਚਾ ਨਹੀਂ ਕਹਿਣਾ, ਥੋੜਾ ਜਿਹਾ ਕਸ ਕੇ ਬੋਲਣਾ ਹੈ, ਚੱਚਾ। ਰਚਿਤ ਚਿੱਤਰ ਹੈ ਭਾਰੀ, ਰਚਿਤ ਪੋਲਾ ਹੀ ਬੋਲਣਾ।
ਤਾਜ ਚਿੱਤਰੈ ਚਿਤਹੁ ਚਿਤਕਾਰੀ। ਚਿੱਤਰ ਬਚਿੱਤਰ ਇਹ ਅਵਚੇਰਾ। ਤਾਜ ਚਿੱਤਰੈ ਚਿਤ ਰਾਖ ਚਿਤੇਰਾ। ਛੱਛਾ ਇਹ ਛਤਰਪਤ ਪਾਸਾ।
ਇਹ ਛੱਛਾ ਸ਼ੁੱਧ ਉਚਾਰਨ ਕਰਨਾ ਹੈ। ਕਈ ਇਹਨੂੰ ਛੱਛਾ ਬੋਲ ਜਾਂਦੇ ਹਨ, ਸੱਸਾ ਜਾਂ ਛ- ਸੱਸਾ ਜਾਂ ਛੱਛਾ। ਛੱਛਾ ਸ਼ੁੱਧ ਬੋਲਣਾ ਹੈ, ਛੱਛਾ। ਇਹ ਹੈ ਛਤਰਪਤ ਪਾਸਾ।
ਛੱਛਾ ਇਹ ਛਤਰਪਤ ਪਾਸਾ। ਛਕ ਕੇ ਨ ਰਹ ਛਾੜ ਕੇ ਨ ਆਸਾ।
ਇਹ ਵੀ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਛਾਕ ਕੇ ਨ ਰਹੋ, ਛਾੜ ਕੇ ਨ ਆਸਾ।
ਰੇ ਮਨ ਮੈਂ ਤਾ ਛਿਨ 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 ਸਮਝਾਵਾ।
ਰੇ ਮਨ ਮੈਂ ਤੋ, ਇੱਥੇ ਵਿਸਰਾਮ, ਛਿਨ ਛਿਨ ਸਮਝਾਵਾ।
ਤਾਹਿ ਛਾੜ ਕਤ ਆਪ ਵਧਾਵਾ। ਜੱਜਾ ਜੋ ਤਨ ਜੀਵਤ ਜਰਾਵੈ, ਜੋ ਬਨਜਾਰ ਜੁਗਤ ਸੋ ਪਾਵੈ। ਅਸ ਜਰ ਪਰ ਜਰ ਜਰ ਜਬ ਰਹੈ, ਤਬ ਜਾਇ ਜੋਤ ਉਜ ਉਜਾਰੋ ਲਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।